ਇਸ ਵਕਤ ਖੜਾ ਜੀ ਜਿਹੜੀ ਸਾਡੀ ਅਨੰਦਪੁਰ ਸਾਹਿਬ 'ਚ ਸਭ ਤੋਂ ਵੱਡੀ ਅਸੀਂ ਟੈਂਟ ਸਿਟੀ ਬਣਾ ਰਹੇ ਹਾਂ, ਇਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖਿਆ ਹੈ। ਇਹ ਟੈਂਟ ਸਿਟੀ ਪਿੰਡ ਚੰਡੇਸਰ 'ਚ ਹੈ ਤੇ ਲਗਭਗ 70 ਕਿੱਲਿਆਂ ਦਾ ਇੱਕ ਪੂਰਾ ਸ਼ਹਿਰ, ਜਿੱਥੇ ਤਕਰੀਬਨ 10,000 ਜਿਹੜੀ ਸੰਗਤ ਹੈ ਉਹ ਰੋਜ਼ਾਨਾ ਰੁਕ ਸਕੂਗੀ। ਇਹ ਸ਼ੁਰੂਆਤ ਹੈ ਜਿਹੜੇ ਸਮਾਗਮਾਂ ਦੀ, ਉਸ ਦੇ ਵਿੱਚੋਂ ਇੱਕ ਹਿੱਸਾ ਹੈ। ਸਭ ਤੋਂ ਪਹਿਲਾਂ ਜਿਹੜੇ ਸਾਡੇ ਸਮਾਗਮ ਹੋਣਗੇ, ਉਹ ਲਗਭਗ 21 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਰੋਜ਼ਾਨਾ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਸੰਗਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਆਊਗੀ। ਉਹਨਾਂ ਦੇ ਰਹਿਣ ਦੇ ਲਈ, ਉਹਨਾਂ ਦੇ ਠਹਿਰਨ ਦੇ ਲਈ ਅਸੀਂ ਤਿੰਨ ਟੈਂਟ ਸਿਟੀਆਂ ਬਣਾ ਰਹੇ ਹਾਂ। ਇਸ ਵਕਤ ਆਪਾਂ ਆਪਣੀ ਸਭ ਤੋਂ ਵੱਡੀ ਟੈਂਟ ਸਿਟੀ ਚੱਕ ਨਾਨਕੀ ਦੇ ਵਿੱਚ ਖੜੇ ਹਾਂ, ਜੋ ਪਿੰਡ ਚੰਡੇਸਰ 'ਚ ਮੌਜੂਦ ਹੈ। ਇਹਨਾਂ ਟੈਂਟ ਸਿਟੀਆਂ 'ਚ ਦੋ ਤਰ੍ਹਾਂ ਦੇ ਕਮਰੇ ਹਨ, ਚਾਰ ਪਰਿਵਾਰਕ ਜੀਆਂ ਦੇ ਲਈ ਇੱਕ ਤੇ 16 ਮੈਂਬਰੀ ਜਿਹੜੀ ਹੈ ਡੋਰਮੈਟਰੀਜ਼ ਨੇ। ਤੇ ਇੱਥੇ ਇਹੀ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਬੰਦੋਬਸਤ ਇਹਨਾਂ ਟੈਂਟ ਸਿਟੀਜ਼ 'ਚ ਹੋਊਗਾ। ਹੈਲਪ ਡੈਸਕ ਨੇ, ਇੱਥੇ ਲੰਗਰ ਦੀ ਵਿਵਸਥਾ, ਟੋਟਲੀ CCTV secured, plus ਤੁਸੀਂ ਦੇਖ ਸਕਦੇ ਹੋ ਆਮ ਆਦਮੀ ਕਲੀਨਿਕ। ਪੂਰੇ ਸ਼ਹਿਰ ਦੇ ਵਿੱਚ ਹਰ ਟੈਂਟ ਸਿਟੀ 'ਚ, ਪਾਰਕਿੰਗਾਂ 'ਚ 19 ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਜਾ ਰਹੇ ਨੇ ਤੇ ਹਰ ਆਮ ਆਦਮੀ ਕਲੀਨਿਕ ਤੇ ਉਹ ਸਾਰੇ ਟੈਸਟ ਜੋ ਆਮ ਆਦਮੀ ਕਲੀਨਿਕ ਤੇ ਮਿਲਦੇ ਨੇ, ਲਗਭਗ 67 ਤਰ੍ਹਾਂ ਦੇ ਟੈਸਟ ਜਿਹੜੇ ਆ ਬਿਲਕੁਲ ਮੁਫਤ ਜਿਹੜੇ ਆ ਉਹ ਸੰਗਤ ਦੇ ਲਈ ਅਵੇਲੇਬਲ ਹੋਣਗੇ। ਇਸ ਦੇ ਨਾਲ ਹੀ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ। ਅਸੀਂ ਸ਼ਹਿਰ ਦੇ ਵਿੱਚ ਦੋ ਜਗ੍ਹਾ ਜਿਹੜਾ ਹੈ ਉਹ ਤੁਸੀਂ ਕਹਿ ਸਕਦੇ ਹੋ ਅੱਖਾਂ ਦੇ ਜਿਹੜੇ ਫ੍ਰੀ ਚੈੱਕਅਪ ਦਾ ਲੰਗਰ ਲਾ ਰਹੇ ਹਾਂ। ਜਿੰਨੇ ਵੀ ਸਾਡੇ ਸੰਗਤ ਆਊਗੀ, ਉਹਨਾਂ ਦਾ ਮੌਕੇ ਦੇ ਉੱਤੇ ਜਿਹੜੀ ਅੱਖਾਂ ਦਾ ਚੈੱਕਅਪ ਹੋਊਗਾ ਤੇ ਪਲੱਸ ਜੇ ਅਗਰ ਕਿਸੇ ਨੂੰ ਚਸ਼ਮੇ ਦੀ ਲੋੜ ਹੈ, ਸਪੈਕਸ ਦੀ ਲੋੜ ਹੈ, 1 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਅਸੀਂ ਉਹ ਜਿਹੜਾ ਹੈ ਸਪੈਕਸ ਤੇ ਚਸ਼ਮਾ ਵੀ ਡਿਲੀਵਰ ਕਰਾਂਗੇ। 1 ਲੱਖ ਜਿਹੜੀ ਅਸੀਂ ਐਨਕਾਂ ਦਾ ਜਿਹੜਾ ਹੈ ਉਹ ਅਸੀਂ ਬੰਦੋਬਸਤ ਕੀਤਾ। 1 ਲੱਖ ਐਨਕਾਂ ਦਾ ਲੰਗਰ ਵੀ ਇਸ ਪੂਰੇ ਸਮਾਗਮਾਂ ਦੇ ਦੌਰਾਨ ਚੱਲੂਗਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਵਾਲੀਆਂ ਸੰਗਤਾਂ ਦੇ ਲਈ ਚਾਰੋਂ ਦਿਸ਼ਾਵਾਂ ਦੇ ਵਿੱਚ 30 ਪਾਰਕਿੰਗਾਂ ਦਾ ਬੰਦੋਬਸਤ ਕੀਤਾ ਗਿਆ। ਪਹਿਲੀ ਵਾਰੀ ਇਹਨਾਂ ਪਾਰਕਿੰਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਦਾਂ ਦੇ ਜਿਹੜੇ ਹੈ ਟੈਂਟ ਲਾਏ ਜਾ ਰਹੇ ਨੇ। ਹਰ ਪਾਰਕਿੰਗ ਦੇ ਵਿੱਚ ਆਮ ਆਦਮੀ ਕਲੀਨਿਕ ਦੀ ਸੁਵਿਧਾ, ਸਟਾਫ ਹੈ ਜਿਹੜਾ, ਪਰਚੀ ਕੱਟੀ ਜਾਊਗੀ, ਲਾਈਟ ਦਾ ਬੰਦੋਬਸਤ, CCTV ਕੈਮਰੇਜ਼ ਦਾ ਬੰਦੋਬਸਤ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ ਤੇ ਉਹ ਬਾਥਰੂਮ ਜਿਹੜੇ ਹਰ ਘੰਟੇ ਬਾਅਦ ਸਾਫ਼ ਹੋਣਗੇ ਤਾਂ ਕਿ ਸਾਡੀ ਤੇ ਹਰ ਇੱਕ ਪਾਰਕਿੰਗ ਜਿਹੜੀ ਹੈ ਉਹ ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਬਣਾਈ। ਕੁੱਲ ਜਿਹੜੀ ਪਾਰਕਿੰਗਾਂ ਦੇ 101 ਏਕੜ 'ਚ ਇਸ ਜਿਹੜੇ ਟੋਟਲ ਪਾਰਕਿੰਗ ਦਾ ਏਰੀਆ ਹੈ ਤੇ ਹਰ ਇੱਕ ਘੰਟੇ ਦੇ ਵਿੱਚ 20,000 ਵਹੀਕਲਸ, 20,000 ਗੱਡੀਆਂ ਜਿਹੜੀ ਖੜਨ ਦੀ ਸਮਰੱਥਾ ਹਰ ਇੱਕ ਘੰਟੇ ਦੀ ਹੋਊਗੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਲਈ। ਪਾਰਕਿੰਗਸ ਤੋਂ ਸੰਗਤ ਨੂੰ ਗੁਰਦੁਆਰਾ ਸੀਸਗੰਜ ਸਾਹਿਬ, ਤਖਤ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ, ਵਿਰਾਸਤ ਖਾਲਸਾ ਤੇ ਵੱਖ-ਵੱਖ ਜਿਹੜੇ ਜਿੱਥੇ ਸਮਾਗਮ ਹੋਣਗੇ ਉਹਨਾਂ ਥਾਵਾਂ ਤੇ ਲੈ ਕੇ ਜਾਣ ਦੇ ਲਈ ਜਿਹੜਾ ਹੈ ਸੰਗਤ ਦੀ ਸਹੂਲਤ ਲਈ 500 ਈ ਰਿਕਸ਼ਾਸ ਤੇ 65 ਮਿਨੀ ਬੱਸਾਂ ਜਿਹੜੀਆਂ ਪਾਰਕਿੰਗ ਦੇ ਵਿੱਚ ਜਿਹੜੀਆਂ ਅਵੇਲੇਬਲ ਰਹਿਣਗੀਆਂ। ਈ ਰਿਕਸ਼ਾ ਤੇ ਬੈਠਣਾ ਚਾਹੁੰਦੇ, ਈ ਰਿਕਸ਼ਾ ਤੇ ਬੈਠ ਕੇ ਜਿੱਥੇ ਉਹ ਪਹਿਲਾਂ ਨਤਮਸਤਕ ਹੋਣਾ ਚਾਹੁੰਦੇ ਆ, ਚਾਹੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਹੈ, ਭੋਰਾ ਸਾਹਿਬ ਹੈ, ਗੁਰੂ ਕੇ ਮਹਿਲ ਹੈ, ਤਖਤ ਸਾਹਿਬ ਨੇ, ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਜਿੱਥੇ ਉਹਨਾਂ ਦੀ ਇੱਛਾ ਹੈ ਉੱਥੇ ਜਾਣਾ ਚਾਹਣ, ਈ ਰਿਕਸ਼ਾ ਤੇ ਜਾ ਸਕਦੇ ਹੈ। ਤੇ ਨਾਲ ਹੀ ਜਿਹੜੀ ਮਿੰਨੀ ਬੱਸਾਂ, ਜੇਕਰ ਸੰਗਤ ਜ਼ਿਆਦਾ ਹੈ, ਪੂਰਾ ਇਕੱਠਾ ਜੱਥਾ ਆ ਰਿਹਾ, ਤਾਂ ਤੁਸੀਂ ਮਿੰਨੀ ਬੱਸਾਂ ਦਾ ਵੀ ਜਿਹੜੀਆਂ ਹਰ ਪਾਰਕਿੰਗ ਦੇ ਵਿੱਚ ਅਵੇਲੇਬਲ ਰਹਿਣਗੀਆਂ ਤੇ 24 ਘੰਟੇ ਜਿਹੜੀ ਇਹ ਸੇਵਾ ਹੈ ਬਿਲਕੁਲ ਫ੍ਰੀ ਜਿਹੜੀ ਚੱਲਦੀ ਰਹੂਗੀ। ਪੰਜਾਬ ਦਾ ਸੱਭਿਆਚਾਰ ਹੈ ਕਿ ਅਸੀਂ ਹੋਲੇ ਮਹੱਲੇ ਦੇ ਉੱਤੇ, ਸ਼ਹੀਦੀ ਜੋੜ ਮੇਲਿਆਂ ਦੇ ਉੱਤੇ ਅਸੀਂ ਆਪਣੇ ਪਿੰਡਾਂ ਤੋਂ ਟਰੈਕਟਰਾਂ ਦੇ ਨਾਲ ਟਰਾਲੀਆਂ 'ਚ ਸੰਗਤ ਲੈ ਕੇ ਆਉਂਦੇ ਆ। ਤਾਂ ਇਸ ਵਾਰੀ ਵੀ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਟਰੈਕਟਰ ਟਰਾਲੀਆਂ ਆਉਣਗੀਆਂ, ਉਹਨਾਂ ਦੇ ਸਹੂਲਤ ਲਈ ਪਹਿਲੀ ਵਾਰੀ ਬਣਨ ਜਾ ਰਹੀ ਹੈ ਕਿ ਟਰੈਕਟਰ ਟਰਾਲੀ ਸਿਟੀ ਲਗਭਗ 10 ਕਿੱਲਿਆਂ ਦੇ ਵਿੱਚ, ਜਿੱਥੇ ਜੋ ਕਿ ਤਖਤ ਸਾਹਿਬ ਤੋਂ ਸਿਰਫ 900 ਮੀਟਰ ਦੂਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ 700 ਮੀਟਰ ਦੂਰ। ਤੇ ਇੱਥੇ ਸੰਗਤ ਦੇ ਸਹੂਲਤ ਦੇ ਲਈ ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ, ਆਮ ਆਦਮੀ ਕਲੀਨਿਕ, CCTV ਕੈਮਰੇ, ਸਾਰਾ ਕੁਝ ਮੁਹੱਈਆ ਹੋਊਗਾ। ਟਰੈਕਟਰ ਟਰਾਲੀ ਸਿਟੀ ਦੀ ਜਿਹੜੀ ਐਂਟਰੀ ਹੈ ਉਹ ਵੀ ਮੇਨ ਰੋਡ ਤੋਂ ਹੋਊਗੀ ਤੇ ਬਿਲਕੁਲ ਟਰੈਕਟਰ ਟਰਾਲੀ ਸਿਟੀ ਦੇ ਨਾਲ ਹੀ ਜਿਹੜੀ ਚਰਨ ਗੰਗਾ ਖੱਡ ਹੈ, ਉਸ ਨੂੰ ਦੋਨੋਂ ਪਾਸੋਂ ਸਾਫ਼ ਕਰਾ ਕੇ ਉੱਥੇ ਵੀ ਅਸੀਂ ਜਿਹੜਾ ਪਾਰਕਿੰਗ ਦੀ ਵਿਵਸਥਾ ਕੀਤੀ ਹੈ। ਇਹ ਪਾਰਕਿੰਗਾਂ ਸ਼ਹਿਰ ਦੇ ਸਭ ਤੋਂ ਕਰੀਬ ਆ ਜਾਣਗੀਆਂ ਤੇ ਇਸ ਦੇ ਨਾਲ ਸ਼ਹਿਰ ਦੀ ਜਿਹੜੀ ਸੁੰਦਰਤਾ ਹੈ, ਚਰਨ ਗੰਗਾ ਖੱਡ ਦੀ ਸਫਾਈ ਜਿਹੜੀ ਹੈ ਉਹ ਹਜੇ ਵੀ ਜਾਰੀ ਹੈ ਤੇ ਨਾਲ ਹੀ ਇੱਥੇ ਜਿਹੜੀ ਪਾਰਕਿੰਗ ਸਪੇਸ ਹੈ ਬਿਲਕੁਲ ਜਿਹੜਾ ਹੈ ਸ਼ਹਿਰ ਦੇ ਵਿੱਚ, ਤਾਂ ਕਿ ਸੰਗਤਾਂ ਨੂੰ ਵੱਧ ਤੋਂ ਵੱਧ ਸਹੂਲਤ ਮਿਲਦੀ ਰਹੇ। ਸੰਗਤ ਦੀ ਸਹੂਲਤ ਦੇ ਲਈ ਪੰਜਾਬ ਦੇ ਹਰ ਇੱਕ ਕੋਨੇ ਤੋਂ, ਹਰ ਇੱਕ ਵਿਧਾਨ ਸਭਾ ਤੋਂ ਰੋਜ਼ਾਨਾ ਤਿੰਨ ਬੱਸਾਂ ਸ਼੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਣਗੀਆਂ। 23, 24, 25 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਚੱਲ ਕੇ ਬੱਸਾਂ ਜਿਹੜੀਆਂ ਹੈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ ਤੇ ਸ਼ਾਮੀ ਵਾਪਸ ਆਪਣੀ ਆਪਣੀ ਜਗ੍ਹਾਵਾਂ ਤੇ, ਤਾਂ ਕਿ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹ ਦਰਸ਼ਨ ਕਰਨ ਲਈ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਸਜਦਾ ਕਰਨ ਲਈ ਸ਼੍ਰੀ ਅਨੰਦਪੁਰ ਸਾਹਿਬ ਆ ਸਕੇ। ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਲਈ ਵੀ ਆਸ-ਪਾਸ ਦੇ ਸਾਰੇ ਪਿੰਡਾਂ ਦੇ ਲਈ ਰੋਜ਼ਾਨਾ ਜਿਹੜੀਆਂ ਹੈ 150 ਬੱਸਾਂ ਆਸ-ਪਾਸ ਦੇ ਪਿੰਡਾਂ ਲਈ 23, 24, 25 ਤਰੀਕ ਨੂੰ ਜਿਹੜਾ ਹੈ ਉਹ ਮੁਹੱਈਆ ਹੋਣਗੀਆਂ ਸੰਗਤ ਦੀ ਸਹੂਲਤ ਲਈ। ਸ਼੍ਰੀ ਅਨੰਦਪੁਰ ਸਾਹਿਬ ਦੀ ਸੁੰਦਰਤਾ ਨੂੰ ਹੋਰ ਵਧਾਉਣ ਦੇ ਲਈ ਜਿਹੜੇ ਅਨੰਦਪੁਰ ਸਾਹਿਬ ਦੇ ਅੰਦਰਲੀ ਗਲੀਆਂ ਜੋ ਗੁਰਦੁਆਰਾ ਸੀਸਗੰਜ ਸਾਹਿਬ ਤੇ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ ਨੂੰ ਜਾਂਦੀਆਂ ਨੇ, ਉਹਨਾਂ ਸਾਰੀਆਂ ਕੰਧਾਂ ਦੇ ਉੱਤੇ ਸੁੰਦਰ ਚਿੱਤਰਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਇਸ ਵਾਲ ਪੇਂਟਿੰਗ ਦੇ ਵਿੱਚ ਵਾਲ ਆਰਟ ਦਿਖਾਇਆ ਗਿਆ ਕਿ ਕਿਵੇਂ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲ ਆਉਂਦੇ ਨੇ ਤੇ ਕਿਵੇਂ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਗੁਰੂ ਸਾਹਿਬ ਦਾ ਸੀਸ ਦਿਖਾਇਆ ਗਿਆ। ਤੇ ਜਦੋਂ ਆਪਾਂ ਇੱਧਰ ਨੂੰ ਚੱਲਦੇ ਹਾਂ ਤਾਂ ਪੂਰਾ ਇੱਕ ਸਫ਼ਰ ਸ਼ਹਾਦਤ ਪੂਰੇ ਅਨੰਦਪੁਰ ਸਾਹਿਬ ਦੇ ਅੰਦਰਲੀ ਗਲੀਆਂ ਦੇ ਵਿੱਚ ਆਪ ਜੀ ਨੂੰ ਜਿਹੜਾ ਹੈ 350 ਸਾਲ ਦਾ ਲੋਗੋ ਦੇਖਣ ਨੂੰ ਤੇ ਇਸੇ ਦੇ ਜਿਹੜੇ ਵਾਲ ਪੇਂਟਿੰਗਸ ਦੇਖਣ ਨੂੰ ਮਿਲਣਗੀਆਂ ਪੂਰੀ, ਜਿਸ ਦੇ ਵਿੱਚ ਪੰਜਾਬ ਦਾ ਸੱਭਿਆਚਾਰ, ਇਤਿਹਾਸ ਤੇ ਬਹੁਤ ਜਿਹੜੇ ਸੁੰਦਰ ਜਿਹੜੀ ਚਿੱਤਰਕਾਰੀ ਸਾਰੇ ਸਾਡੇ ਵੱਲੋਂ ਕੀਤੀ ਗਈ ਹੈ। ਇਸ ਪੂਰੇ ਵਾਲ ਆਰਟ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਸਾਰਾ ਸਫ਼ਰ ਹੈ, ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਯਾਤਰਾ ਮਾਰਗ, ਉਹ ਦਿਖਾਇਆ ਗਿਆ ਹੈ। ਜਿੱਥੇ ਇਹ ਵਾਲ ਆਰਟਸ ਜਿਹੜੀਆਂ ਨੇ ਸ਼ਹਿਰ ਦੀ ਸੁੰਦਰਤਾ ਨੂੰ ਵਧਾਉਂਦੀਆਂ ਨੇ, ਉੱਥੇ ਹੀ ਇਤਿਹਾਸ ਦੇ ਬਾਰੇ ਵੀ ਜਾਣੂ ਕਰਾਉਂਦੀਆਂ ਨੇ, ਜਿਵੇਂ ਇਸ ਦੀਵਾਰ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਦਿਖਾਏ ਗਏ।
ਸ਼੍ਰੀ ਅਨੰਦਪੁਰ ਸਾਹਿਬ ਨੂੰ ਸਹੀ ਮਾਇਨੇ 'ਚ ਵਾਈਟ ਸਿਟੀ ਬਣਾਉਣ ਦੇ ਲਈ ਸਾਰੇ ਸ਼ਹਿਰ ਦੇ ਵਿੱਚ ਸਫੇਦ ਪੇਂਟ ਕੀਤਾ ਜਾ ਰਿਹਾ ਹੈ। ਲਗਭਗ 25,000 ਦੀ ਲੀਟਰ ਦੇ ਨਾਲ ਸਾਰੇ ਸ਼ਹਿਰ ਨੂੰ ਜਿਹੜਾ ਹੈ ਸਫੇਦ ਪੇਂਟ ਕੀਤਾ ਜਾ ਰਿਹਾ ਹੈ ਤੇ ਤਾਂ ਕਿ ਅਨੰਦਪੁਰ ਸਾਹਿਬ ਵਾਕਈ ਵਾਈਟ ਸਿਟੀ ਬਣ ਸਕੇ। ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਸਮਾਰਟ ਸਿਟੀ ਬਣਾਉਣ ਦੇ ਲਈ ਸਾਰੇ ਸ਼ਹਿਰ ਦੀਆਂ ਸੜਕਾਂ ਨੂੰ ਦੁਬਾਰਾ ਬਣਾਇਆ ਗਿਆ ਹੈ ਤੇ ਉਹਨਾਂ ਦੇ ਉੱਤੇ ਬਲਿੰਕਰਸ, ਕੈਟ ਆਈਜ਼ ਲਾਏ ਗਏ ਨੇ। ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਸਾਰੇ ਮਾਰਗਾਂ ਨੂੰ ਆਉਣ ਵਾਲੇ ਤੇ ਜਿੰਨੇ ਜਿਹੜੇ ਦਰਖਤ ਹੈ ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਤਾਂ ਕਿ ਸਾਰਾ ਸ਼ਹਿਰ, ਸਾਰੀਆਂ ਸੜਕਾਂ ਸਾਫ਼ ਸੁਥਰੀਆਂ ਲੱਗਣ। ਠੀਕ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਮੁੱਖ ਪੰਡਾਲ ਸਜਾਇਆ ਗਿਆ ਹੈ ਬੁੱਢਾ ਦਲ ਛਾਉਣੀ ਦੇ ਵਿਖੇ। ਇਸੀ ਪੰਡਾਲ ਦੇ ਵਿੱਚ ਸਰਬ ਧਰਮ ਸੰਮੇਲਨ ਹੋਵੇਗਾ। ਇਸੀ ਪੰਡਾਲ ਦੇ ਵਿੱਚ ਰੋਜ਼ਾਨਾ ਸ਼ਾਮ ਨੂੰ ਕੀਰਤਨ ਦਰਬਾਰ ਹੋਵੇਗਾ ਤੇ 25 ਤਰੀਕ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਵੀ ਇਸੀ ਪੰਡਾਲ ਵਿੱਚ ਹੋਵੇਗੀ। ਇਸ ਪੰਡਾਲ ਦੇ ਵਿੱਚ ਸੰਗਤਾਂ ਦੇ ਲਈ ਹਰ ਤਰ੍ਹਾਂ ਦਾ ਬੰਦੋਬਸਤ ਕੀਤਾ ਜਾ ਰਿਹਾ ਹੈ। ਲੰਗਰ ਦਾ 24 ਘੰਟੇ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਇੱਥੇ ਲੰਗਰ ਦੀ ਵਿਵਸਥਾ ਹੋਵੇਗੀ। ਚਰਨ ਗੰਗਾ ਸਟੇਡੀਅਮ ਨੂੰ ਵੀ ਜੀ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੀ ਬਜਾਏ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੱਗੂਗੀ। ਜੀ ਹਾਂ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਤੇ ਮੈਂ ਸਮਝਦਾ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਹੈ ਮੇਰੇ ਤੇ। ਤੇ ਇਹ ਇਸ ਧਰਤੀ ਦੀ ਮਹਾਨਤਾ ਹੈ, ਇਸ ਧਰਤੀ ਦਾ ਪ੍ਰਤਾਪ ਹੈ। ਹਰ ਐਮਐਲਏ ਦਾ ਸੁਪਨਾ ਹੁੰਦਾ ਕਿ ਉਹ ਐਮਐਲਏ ਬਣੇ ਤੇ ਉਹ ਚੰਡੀਗੜ੍ਹ ਜਾਵੇ, ਵਿਧਾਨ ਸਭਾ ਜਾਵੇ, ਪਰ ਐਸੀ ਕਿਰਪਾ ਹੈ ਗੁਰੂ ਸਾਹਿਬ ਦੀ ਕਿ ਸਾਡੇ ਹਲਕੇ ਦੇ ਵਿੱਚ ਵਿਧਾਨ ਸਭਾ ਆਪ ਉੱਠ ਕੇ ਆ ਰਹੀ ਹੈ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਦੇ ਮੈਮੋਰੀਅਲ, ਇਹ ਜਿਹੜਾ ਪੂਰਾ ਸੈਟਅਪ ਕੀਤਾ ਗਿਆ, ਬੜਾ ਵੱਡਾ ਚੈਲੰਜ ਸੀਗਾ ਕਿ ਵਿਧਾਨ ਸਭਾ ਦਾ ਮਾਡਲ ਤੇ ਬਿਲਕੁਲ ਜਿਵੇਂ ਚੰਡੀਗੜ੍ਹ ਦੀ ਵਿਧਾਨ ਸਭਾ ਹੈ, ਬਲਕਿ ਉਸ ਤੋਂ ਵੀ ਜਿਹੜੀ ਸ਼ਾਨਦਾਰ ਇਹ ਵਿਧਾਨ ਸਭਾ ਤਿਆਰ ਹੋਈ ਹੈ। ਪੰਜਾਬ ਸਰਕਾਰ ਵੱਲੋਂ ਸਾਡੇ ਦੇਸ਼ ਦੇ 28 ਦੇ 28 ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਸਾਹਿਬਾਨ ਨੇ, ਯੂਨੀਅਨ ਮਿਨਿਸਟਰਸ, ਸੁਪਰੀਮ ਕੋਰਟ ਦੇ ਜੱਜਿਸ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜਿਸ ਤੇ ਸਾਰੇ ਐਮਬੈਸੀਆਂ ਦੇ ਐਮਬੈਸਡਰਸ ਨੂੰ ਵੀ ਸੱਦਾ ਦਿੱਤਾ ਗਿਆ ਹੈ। ਉਹਨਾਂ ਦੇ ਰਹਿਣ ਦੇ ਲਈ ਜਿਹੜਾ ਹੈ ਕਿਸਾਨ ਹਵੇਲੀ ਨੂੰ ਤਿਆਰ ਕੀਤਾ ਗਿਆ ਹੈ। 2 ਕਰੋੜ ਰੁਪਏ ਦੀ ਲਾਗਤ ਲਾ ਕੇ ਪੂਰੀ ਕਿਸਾਨ ਹਵੇਲੀ ਨੂੰ ਰੈਨੋਵੇਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸਾਨ ਹਵੇਲੀ ਦੀ ਜਿਹੜੀ ਇੱਕ ਖੂਬਸੂਰਤ ਇਮਾਰਤ ਜੋ ਅਨੰਦਪੁਰ ਸਾਹਿਬ ਦੀ ਸ਼ਾਨ ਬਣੂਗੀ। ਪੂਰੇ ਉੱਤਰੀ ਭਾਰਤ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈ ਡਰੋਨ ਸ਼ੋਅ ਆਯੋਜਿਤ ਕੀਤਾ ਜਾ ਰਿਹਾ। 500 ਡਰੋਨਸ ਵਿਰਾਸਤ ਖਾਲਸਾ ਦੇ ਵਿੱਚ ਜਿਹੜਾ ਹੈ ਆਸਮਾਨ ਦੇ ਉੱਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਨਗੇ। 23 ਤਰੀਕ ਤੋਂ ਲੈ ਕੇ 29 ਨਵੰਬਰ ਤੱਕ ਰੋਜ਼ਾਨਾ ਸ਼ਾਮੀ 5 ਵਜੇ ਡਰੋਨ ਸ਼ੋਅ ਹੋਊਗਾ। ਸਾਰੇ ਸਟਰੀਟ ਲਾਈਟਸ ਵਾਲੇ ਖੰਭਿਆਂ ਨੂੰ ਵਾਈਟ ਪੇਂਟ ਕੀਤਾ ਗਿਆ ਹੈ ਤੇ ਪੂਰੇ ਅਨੰਦਪੁਰ ਸਾਹਿਬ ਦੇ ਉੱਤੇ ਹਰ ਖੰਭੇ ਦੇ ਉੱਤੇ ਜਿਹੜੀ ਹੈ ਵਾਈਟ ਜਿਹੜੀਆਂ ਸਟ੍ਰਿਪ ਲਾਈਟਸ ਲਾਈਆਂ ਗਈਆਂ। ਨਾਲ ਹੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਲਈ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਸ਼ਹਾਦਤ ਦੀ ਲੋ ਇੱਕ ਮਿਸ਼ਾਲਾਂ ਜਿਹੜੀਆਂ ਇਹ ਵੀ ਲਾਈਆਂ ਗਈਆਂ। ਪੂਰੇ ਅਨੰਦਪੁਰ ਸਾਹਿਬ ਨੂੰ ਇਹਨਾਂ ਮਿਸ਼ਾਲਾਂ ਨਾਲ ਵੀ ਰੌਸ਼ਨ ਕੀਤਾ ਜਾ ਰਿਹਾ ਹੈ।
ਸਾਰੇ ਅਨੰਦਪੁਰ ਸਾਹਿਬ ਨੂੰ ਬਹੁਤ ਖੂਬਸੂਰਤ ਲਾਈਟਾਂ ਦੇ ਨਾਲ ਵੀ ਰੋਸ਼ਨਾਇਆ ਗਿਆ ਹੈ ਤੇ ਇੰਜ ਜਾਪਦਾ ਹੈ ਕਿ ਜਿਵੇਂ ਆਸਮਾਨ ਤੋਂ ਤਾਰੇ ਉਤਰ ਕੇ ਸ੍ਰੀ ਅਨੰਦਪੁਰ ਸਾਹਿਬ ਜ਼ਮੀਨ ਤੇ ਆ ਗਏ ਹੋਣ ਤੇ ਹਰ ਇੱਕ ਤਾਰਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦਾ ਹੋਵੇ। ਸ਼੍ਰੀ ਅਨੰਦਪੁਰ ਸਾਹਿਬ ਮੇਰਾ ਇਤਿਹਾਸ ਹੈ, ਸ਼੍ਰੀ ਅਨੰਦਪੁਰ ਸਾਹਿਬ ਮੇਰੀ ਪਹਿਚਾਨ ਹੈ, ਸ਼੍ਰੀ ਅਨੰਦਪੁਰ ਸਾਹਿਬ ਮੇਰਾ ਵਿਰਸਾ ਹੈ, ਸ਼੍ਰੀ ਅਨੰਦਪੁਰ ਸਾਹਿਬ ਮੇਰੀ ਪਹਿਚਾਨ ਹੈ, ਸ਼੍ਰੀ ਅਨੰਦਪੁਰ ਸਾਹਿਬ ਮੇਰੇ ਲਈ ਸਭ ਕੁਝ ਹੈ। ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਮਹਾਨ ਮਹਾਨ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਗੁਰੂ ਸਾਹਿਬ ਦਾ ਹਰ ਵੇਲੇ ਧੰਨਵਾਦ ਹੈ। इन्हीं की कृपा से सजे हम हैं, नहीं मोह से गरीब करोड़ पड़े। ਇਹ ਸਭ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਵਰਗੇ ਆਮ ਘਰ ਦੇ ਇੱਕ ਨੌਜਵਾਨ ਨੂੰ, ਮੇਰੇ ਵਰਗੇ ਆਮ ਘਰ ਦੇ ਇੱਕ ਨੌਜਵਾਨ ਨੂੰ ਇਹ ਮੌਕਾ ਮਿਲਿਆ। ਸਮਾਗਮਾਂ ਦੇ ਨਾਲ ਨਾਲ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਜਿਹੜਾ ਵਿਕਾਸ ਦੀ ਹਨੇਰੀ ਚੱਲ ਰਹੀ ਹੈ। 100 ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ, ਜਿਸ ਦੀ ਲੰਬਾਈ ਲਗਭਗ 127 ਕਿਲੋਮੀਟਰ ਹੈ, ਉਹਨਾਂ ਨੂੰ 18 ਫੁੱਟ ਕੀਤਾ ਜਾ ਰਿਹਾ। ਲਗਭਗ 50 ਨਵੇਂ ਪੁਲ ਤੇ ਪੁਲੀਆਂ ਜਿਹੜੀਆਂ ਪੂਰੇ ਹਲਕੇ ਦੇ ਵਿੱਚ, ਜਿਹੜੇ ਸਾਡੇ ਹਲਕੇ ਨੂੰ ਹੜ੍ਹਾਂ ਦੀ ਮਾਰ ਹੈ, ਉਹ ਬਣਾਏ ਜਾ ਰਹੇ ਹੈ। ਸਕੂਲਾਂ ਦਾ ਕਾਇਆਕਲਪ ਹੋ ਰਿਹਾ, ਹਸਪਤਾਲਾਂ ਦਾ ਕਾਇਆਕਲਪ ਹੋ ਰਿਹਾ, ਇੱਕ ਇੱਕ ਪਿੰਡ ਦੇ ਜਿਹੜੇ ਵਿਕਾਸ ਦੀ ਜਿਹੜੀ ਹੈ, ਉਹ ਜਿਹੜੇ ਉਹਦੇ ਲਈ ਕੰਮ ਕੀਤਾ ਜਾ ਰਿਹਾ। ਮੇਰਾ ਰੋਮ ਰੋਮ ਇਸ ਧਰਤੀ ਨੂੰ ਸਮਰਪਿਤ ਹੈ। ਸਾਡੀ ਸਾਰੀ ਟੀਮ, ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਹੈ ਲਗਾਤਾਰ ਇਹਨਾਂ ਸਮਾਗਮਾਂ ਨੂੰ ਮਨਾਉਣ ਲਈ ਲੱਗਿਆ ਹੋਇਆ ਹੈ। ਤਾਂ ਆਪ ਸਭ ਦੇ ਚਰਨਾਂ 'ਚ ਇਹ ਬੇਨਤੀ ਹੈ, ਸਾਡੇ ਸਾਰੇ ਸਾਥੀਆਂ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ, ਸਾਡੇ ਇਲਾਕੇ ਦੇ ਸਾਰੇ ਸਰਪੰਚ ਸਾਹਿਬਾਨਾਂ ਵੱਲੋਂ, ਪੂਰੇ ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਅਸੀਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਪਿਛਲੇ ਕਈ ਮਹੀਨਿਆਂ ਦੇ ਲੱਗੇ ਹੋਏ ਹਾਂ। ਆਪ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਆਓ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਸਾਇਆ ਹੋਇਆ ਨਗਰ ਧੰਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਈਏ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।